ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਜਿਹੜਾ ਪ੍ਰੈਸ ਕਰ ਲੈਣ, ਤਾਂ ਕਿ ਡੇਲੀ ਜਿਹੜੀ ਅਸੀਂ ਅਪਲੋਡ ਕਰ ਰਹੇ ਹਾਂ ਵੀਡੀਓ ਤੁਹਾਡੀ ਸਕਿਪ ਨਾ ਹੋ ਸਕੇ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਆ, ਉਹ ਰੱਖੜੀ ਆਫਰ ਤੇ ਰਹਿਣ ਵਾਲੀ ਹੈ। ਅਸੀਂ ਤੁਹਾਡੇ ਵਾਸਤੇ ਪ੍ਰਿੰਸਸ ਕਲੈਕਸ਼ਨ A K TEX ਦੇ ਸੂਟ ਲੈ ਕੇ ਆਏ ਹਾਂ ਤੇ ਸਾਰੇ ਸੂਟ ਰਹਿਣਗੇ ਆਫਰ ਦੇ ਵਿੱਚ। ਅਸੀਂ ਜਿਹੜਾ ਤਿਉਹਾਰ ਕਰਕੇ, ਰੱਖੜੀ ਤਿਉਹਾਰ ਕਰਕੇ ਅਸੀਂ ਤੁਹਾਡੇ ਲਈ ਆਫਰ ਰੱਖਿਆ ਸੂਟਾਂ ਦਾ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਜਿਹੜੀਆਂ ਮੇਰੇ ਭੈਣਾਂ ਨੇ ਕੋਈ ਵੀ ਸੂਟ ਬਾਏ ਕਰਨਾ ਤਾਂ ਆਪਣਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਆ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਬੁੱਕ ਕਰ ਸਕ ਬੁੱਕ ਕਰ ਸਕਦੇ ਹੋ। ਅੱਜ ਦਾ ਜਿਹੜਾ ਸਾਡਾ ਸੂਟ ਰਹਿਣ ਵਾਲਾ, ਦੇਖੋ ਫਸਟ ਇਹ ਲੈ ਕੇ ਆਏ ਅਸੀਂ ਸ਼ਿਮਰ ਦਾ ਜੀ। ਇਹ ਵੀ ਅਸੀਂ ਆਫਰ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਸ਼ਿਮਰ ਦਾ ਸ਼ਰਟ ਹੈ ਜੀ, ਇਹਦੇ ਨਾਲ ਬਾਟਮ ਰਹੂਗੀ, A K TEX ਦੀ ਰਹਿਣ ਵਾਲੀ ਹੈ ਜੀ। ਸ਼ਿਮਰ ਕਾਟਨ ਲਿਖਿਆ ਤੁਹਾਨੂੰ ਦਿਖਾ ਰੱਖ ਸਕਦੇ ਆ, ਕਾਟਨ ਸ਼ਿਮਰ, ਠੀਕ ਹੈ ਜੀ। ਕਾਟਨ ਲਾਉਨ ਸ਼ਿਮਰ ਹੈ ਜੀ, ਠੀਕ ਹੈ। A K TEX ਦੀ ਰਹਿਣ ਵਾਲੀ ਹੈ। ਇਹਦੇ ਨਾਲ ਜਿਹੜੀ ਬਾਟਮ ਰਹਿਣ ਵਾਲੀ ਹੈ ਉਹ ਸੈਲਫ ਦੇ ਵਿੱਚ ਰਹੂਗੀ, ਬਾਟਮ ਸੈਲਫ ਦੇ ਵਿੱਚ ਰਹੂਗੀ। ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ, ਦੇਖੋ ਇਹ ਵਾਲੀ ਰਹਿਣ ਵਾਲੀ ਹੈ ਬਾਟਮ ਸੈਲਫ ਦੇ ਵਿੱਚ ਤੇ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਰੱਖੜੀ ਆਫਰ ਤੇ ਬਿਲਕੁਲ ਸਾਢੇ ਸੱਤ ਸੌ ਚ। ਦੇਖੋ ਤੁਹਾਨੂੰ ਸ਼ਿਮਰ ਦਾ ਸੂਟ ਦੇ ਰਹੇ ਹਾਂ ਅਸੀਂ ਮੈਚਿੰਗ ਸਾਢੇ ਸੱਤ ਸੌ ਦੇ ਵਿੱਚ ਅਸੀਂ ਇਹ ਸੂਟ ਤੁਹਾਨੂੰ ਦੇ ਰਹੇ ਹਾਂ ਜੀ, ਠੀਕ ਹੈ ਜੀ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣ ਵਾਲਾ ਸੀ। ਅਗਲਾ ਸੂਟ ਚੈੱਕ ਕਰੋ ਜੀ, ਉਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਸ਼ਿਮਰ ਦਾ। ਇਹਦੇ ਵਿੱਚ ਇੱਕ ਕਲਰ ਹੋਰ ਮਿਲੂਗਾ ਤੁਹਾਨੂੰ। ਦੇਖੋ ਇੱਕ ਇਹ ਵਾਲਾ ਕਲਰ ਆਊਗਾ, ਬੜਾ ਪਿਆਰਾ ਜਿਹਾ ਰਹਿਣ ਵਾਲਾ, ਸ਼ਿਮਰ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਮੈਚਿੰਗ ਮਿਲੂਗੀ ਤੁਹਾਨੂੰ ਬਾਟਮ, ਦੇਖੋ ਕਾਟਨ ਲਾਨ ਸ਼ਿਮਰ ਲਿਖਿਆ ਹੋਇਆ ਜੀ। ਸਾਰੇ ਸੂਟ ਰਹਿਣ ਵਾਲੇ ਆਫਰ ਦੇ ਵਿੱਚ, ਬੜੀ ਲੋ ਜੀ ਇਹਨਾਂ ਦੀ ਪ੍ਰਾਈਸ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਬਾਏ ਕਰ ਸਕਦੇ ਹੋ, ਠੀਕ ਹੈ। ਲਿਮਟ ਜੇ ਸਾਡੇ ਕੋਲ ਸੂਟ ਹੈ ਜੀ। ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਹੈ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਦੇਖੋ ਇਹਦੇ ਨਾਲ ਰਹਿਣ ਵਾਲੀ ਹੈ ਸੈਲਫ ਪ੍ਰਿੰਟ ਦੀ ਬਾਟਮ, ਇਹ ਵਾਲੀ ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਸਾਢੇ ਸੱਤ ਸੌ ਤੁਹਾਨੂੰ ਦੇ ਰਹੇ ਆ ਇਹਦਾ ਪ੍ਰਾਈਸ ਸ਼ਿਮਰ ਦਾ ਜੀ। ਸਾਢੇ ਸੱਤ ਸੌ ਤੁਹਾਨੂੰ ਦੇ ਰਹੇ ਆ ਪ੍ਰਾਈਸ ਸ਼ਿਮਰ ਦਾ, ਆਫਰ ਪ੍ਰਾਈਸ ਦੇ ਰਹੇ ਆ। ਬੜਾ ਸੋਹਣਾ ਜਿਹਾ ਸੂਟ ਹੈ ਸ਼ਿਮਰ ਦਾ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਸ਼ਿਮਰ ਕਾਟਨ ਲਾਉਣ ਹੈ ਜੀ A K TEX ਦੀ। ਸਾਢੇ ਸੱਤ ਸੌ ਦੇ ਰਹੇ ਆ ਤੁਹਾਨੂੰ ਆਫਰ ਦੇ ਵਿੱਚ ਪ੍ਰਾਈਸ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ ਜੀ। ਅਗਲਾ ਸੂਟ ਦੇਖੋ ਜੀ, ਇਹ ਵੀ ਇਹ ਵਾਲਾ ਸੂਟ ਰਹਿਣ ਵਾਲਾ A K TEX the, princess collection, matching suit ਰਹਿਣ ਵਾਲਾ, ਸੈਲਫ ਪ੍ਰਿੰਟ ਰਹਿਣ ਵਾਲਾ, ਠੀਕ ਹੈ ਜੀ। ਪ੍ਰਿੰਸਸ ਕਲੈਕਸ਼ਨ ਹੈ A K TEX ਦੀ।
ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਆਫਰ ਦੇ ਵਿੱਚ ਤੁਹਾਡੇ ਵਾਸਤੇ ਇਹ ਵਾਲਾ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਮੈਚਿੰਗ ਰਹਿਣ ਵਾਲੀ ਇਹਦੇ ਨਾਲ ਬਾਟਮ, ਠੀਕ ਹੈ ਜੀ, ਮੈਚਿੰਗ ਰਹਿਣ ਵਾਲੀ ਹੈ ਬਾਟਮ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਪ੍ਰਿੰਸੈਸ ਕਲੈਕਸ਼ਨ ਦਾ। ਦੇਖੋ, ਤੁਹਾਡੇ ਵਾਸਤੇ ਆਫਰ 'ਚ ਅਸੀਂ ਸੂਟ ਲੈ ਕੇ ਆਏ ਹਾਂ, ਸਿਰਫ ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਅਸੀਂ ਇਹ ਸੂਟ ਦੇ ਰਹੇ ਹਾਂ। ਠੀਕ ਹੈ ਜੀ, ਸਾਢੇ ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ। ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਅਸੀਂ ਪ੍ਰਿੰਸੈਸ ਕਲੈਕਸ਼ਨ ਦਾ ਮੈਚਿੰਗ ਸੂਟ ਦੇ ਰਹੇ ਹਾਂ ਜੀ। ਦੇਖੋ ਜੀ, ਤੁਹਾਡੇ ਲਈ ਅਸੀਂ ਆਫਰ ਪ੍ਰਾਈਸ ਲੈ ਕੇ ਆਏ ਹਾਂ। ਠੀਕ ਹੈ, ਅਗਲਾ ਸੂਟ ਚੈੱਕ ਕਰੋ।
ਆਈ ਆਈ।
ਅਗਲਾ ਸੂਟ ਰਹਿਣ ਵਾਲਾ ਜੀ,
ਇਹਨੂੰ ਤਾਂ ਪਹਿਲਾਂ ਮੈਨੂੰ ਕਹਿੰਦੀ ਸੀ, ਹਾਂ ਖੜੀ ਹੋ ਕੇ ਬਣਾ, ਫਿਰ ਤੇਰਾ ਪ੍ਰਿੰਟ ਦਿਖੇ।
ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟ ਨੂੰ। ਮੈਚਿੰਗ ਰਹਿਣ ਵਾਲੀ ਇਹਦੇ ਨਾਲ ਬਾਟਮ, ਮੈਚਿੰਗ ਬਾਟਮ ਰਹਿਣ ਵਾਲੀ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਸਿਰਫ ਦੇ ਰਹੇ ਹਾਂ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ, ਮੈਚਿੰਗ ਸੂਟ ਦੇ ਰਹੇ ਹਾਂ ਆਫਰ ਪ੍ਰਾਈਸ ਦੇ ਵਿੱਚ। ਅਗਲਾ ਸੂਟ ਚੈੱਕ ਕਰੋ ਜੀ। ਦੇਖੋ, ਇਹ ਵਾਲਾ ਸੂਟ ਆਊਗਾ, ਇਹ ਵੀ ਪ੍ਰਿੰਸੈਸ ਕਲੈਕਸ਼ਨ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਰਹਿਣ ਵਾਲਾ ਸੂਟ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਮੈਚਿੰਗ ਮਿਲੂਗੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ। ਪ੍ਰਿੰਸੈਸ ਕਲੈਕਸ਼ਨ ਹੈ, ਸਾਢੇ ਛੇ ਸੌ ਦੇ ਰਹੇ ਹਾਂ ਤੁਹਾਨੂੰ ਇਹਦਾ ਪ੍ਰਾਈਸ। ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਰਹਿਣ ਵਾਲੀ ਨਾਲ ਬਾਟਮ, ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ, ਪਿਓਰ ਕਾਟਨ ਸਟੱਫ ਹੈ, AK TEX ਦਾ ਪ੍ਰਿੰਸੈਸ ਕਲੈਕਸ਼ਨ। ਸਾਢੇ ਛੇ ਸੌ ਦੇ ਰਹੇ ਹਾਂ ਤੁਹਾਨੂੰ ਆਫਰ ਦੇ ਵਿੱਚ ਇਹਦੀ ਪ੍ਰਾਈਸ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ। ਅਸੀਂ ਤੁਹਾਡੇ ਵਾਸਤੇ ਰੱਖੜੀ ਆਫਰ ਹਰ ਰੋਜ਼ ਲੈ ਕੇ ਆਉਣਾ ਜੀ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਕਿਸੇ ਵੀ ਤਰ੍ਹਾਂ ਦਾ ਸੂਟ ਪਸੰਦ ਹੋਵੇ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਅਗਲਾ ਸੂਟ ਚੈੱਕ ਕਰੋ, ਇਹ ਵੀ ਪੀਚ ਕਲਰ ਚ ਆਊਗਾ ਜੀ।
ਜੋੜ ਦੂੰ।
ਦੇਖੋ, ਇਹ ਵਾਲਾ ਸੂਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਸੈਲਫ ਪ੍ਰਿੰਟ ਦੇ ਵਿੱਚ ਰਹੂਗੀ ਬਾਟਮ, ਸੈਲਫ ਪ੍ਰਿੰਟ ਦੇ ਵਿੱਚ ਰਹੂਗੀ ਬਾਟਮ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਾਢੇ ਛੇ ਸੌ, ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਤੁਸੀਂ ਸਾਡੇ ਕੋਲੋਂ ਆਨਲਾਈਨ ਵੀ ਮੰਗਾ ਸਕਦੇ ਹੋ, ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਗਲਾ ਸੂਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ।
ਇਹ ਵਾਲੀ ਰਹਿਣ ਵਾਲੀ ਹੈ ਬਾਟਮ, ਸਾਢੇ ਛੇ ਸੌ ਦੇ ਰਹੇ ਹਾਂ ਤੁਹਾਨੂੰ ਪ੍ਰਾਈਸ। ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ, ਸਾਢੇ ਛੇ ਸੌ ਦੇ ਰਹੇ ਹਾਂ ਪ੍ਰਾਈਸ। ਪ੍ਰਿੰਸਸ ਕਲੈਕਸ਼ਨ ਹੈ ਜੀ। ਠੀਕ ਹੈ ਜੀ, ਚੈੱਕ ਕਰੋ, ਪ੍ਰਿੰਟ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਸਾਡੇ ਕੋਲ ਇਹ ਇੱਕ ਇੱਕ ਦੋ ਦੋ ਸੂਟ ਹੈ ਜੀ ਆਫਰ ਦੇ ਵਿੱਚ। ਅਗਲਾ ਸਟੱਫ ਚੈੱਕ ਕਰੋ ਜੀ, ਇਹ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਕਾਟਨ ਲੇਲਣ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ, ਕਾਟਨ ਲੇਲਣ ਸਟੱਫ ਹੈ ਜੀ, ਖਾਦੀ ਕਾਟਨ ਹੈ ਜੀ। ਠੀਕ ਹੈ ਜੀ, ਸਟੱਫ ਤੁਸੀਂ ਦੇਖ ਚੈੱਕ ਕਰ ਸਕਦੇ ਹੋ ਨਜ਼ਦੀਕ ਤੋਂ, ਸੈਲਫ ਪ੍ਰਿੰਟ ਬਣਿਆ ਹੋਇਆ ਇਹਦੇ ਵਿੱਚ, ਬਹੁਤ ਪਿਆਰਾ ਸਟੱਫ ਰਹਿਣ ਵਾਲਾ ਜੀ, ਖਾਦੀ ਕਾਟਨ ਹੈ ਜੀ। ਇਹ ਵਾਲੀ ਸੈਲਫ ਪ੍ਰਿੰਟ ਦੀ ਰਹਿਣ ਵਾਲੀ, ਇਹਦੇ ਨਾਲ ਬਾਟਮ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਦੇਖੋ, ਤੁਹਾਡੇ ਵਾਸਤੇ ਆਫਰ ਪ੍ਰਾਈਸ ਦੇ ਰਹੇ ਹਾਂ ਅਸੀਂ, ਸਿਰਫ ਤੁਹਾਨੂੰ ਦੇ ਰਹੇ ਹਾਂ ਸੂਟ ਇਹ ਸੱਤ ਸੌ ਦੇ ਵਿੱਚ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਕਾਟਨ ਲੇਲਨ ਦੇ ਵਿੱਚ। ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਕਾਟਨ ਲੇਲਨ ਦੇ ਵਿੱਚ। ਇੱਕ ਹੋਰ ਪ੍ਰਿੰਟ ਮਿਲੂਗਾ, ਦੇਖੋ, ਇੱਕ ਇਹ ਵਾਲਾ ਪ੍ਰਿੰਟ ਆਊਗਾ ਇਹਦੇ ਵਿੱਚ ਕਾਟਨ ਲੇਲਨ ਦੇ ਵਿੱਚ। ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਨਾਲ ਬਾਟਮ, ਕਾਟਨ ਲੇਲਨ ਸਟੱਫ ਹੈ ਜੀ, ਕਾਟਨ ਲੇਲਨ ਸਟੱਫ ਹੈ। ਹਾਂਜੀ, ਸੈਲਫ ਪ੍ਰਿੰਟ ਵਿੱਚ ਰਹਿਣ ਵਾਲੀ ਹੈ ਕਾਟਨ ਲੇਲਨ ਦੀ ਬਾਟਮ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਕੋਲੋਂ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਰਹਿਣ ਵਾਲਾ ਕਾਟਨ ਲੇਲਨ ਦਾ, ਤੁਹਾਨੂੰ ਸੱਤ ਸੌ ਦੇ ਵਿੱਚ ਤੁਸੀਂ ਬਾਏ ਕਰ ਸਕਦੇ ਹੋ, ਤੁਹਾਡੇ ਲਈ ਆਫਰ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੋ ਪਲੀਜ਼। ਜਿਹੜੀ ਭੈਣਾਂ ਨੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ। ਸਾਡੀ ਜਿਹੜੀ ਲੋਕੇਸ਼ਨ ਹੈ ਜੀ, ਸਾਨੂੰ District Mansa.